Hello friends, welcome back to our channel. ਮੈਂ ਤੁਹਾਡਾ ਆਪਣਾ ਹੋਸਟ ਐਂਡ ਦੋਸਤ ਅਮਨ ਢਿੱਲੋਂ। ਤੁਸੀਂ ਦੇਖ ਰਹੇ ਹੋ D P B Punjabi.
ਤੇ ਅੱਜ ਆਪਣੇ ਪਿੰਡ ਸਿਰੀਏ ਵਾਲੇ 'ਚ ਤੀਆਂ ਜੋ ਕਿ ਪਿੰਡ ਦੀ ਪੰਚਾਇਤ ਵੱਲੋਂ ਕਰਾਈਆਂ ਜਾ ਰਹੀਆਂ। ਹੁਣ ਤੁਹਾਨੂੰ ਇਹਦੀਆਂ ਕੁਛ ਝਲਕਾਂ ਵਿਖਾਉਣੇ ਆ, ਆਜੋ।
ਸਤਿ ਸ੍ਰੀ ਅਕਾਲ ਜੀ। ਕੀ ਬਣਾਉਂਦੇ ਫਿਰਦੇ ਹੋ ਇੱਥੇ ਅੱਜ, ਕੀ ਕਰਦੇ ਹੋ?
ਹੈ
ਅਸੀਂ ਤੀਆਂ ਦਾ ਪ੍ਰੋਗਰਾਮ ਮਨਾਉਂਦੇ ਆ, ਆਪਣਾ ਪੰਜਾਬੀ ਵਿਰਸਾ, ਆਪਣਾ ਪਿਛਲਾ ਜਿਹੜਾ
ਇਹ ਤੀਆਂ ਕਿਹਦੇ ਵੱਲੋਂ ਕਰਵਾਇਆ ਜਾਏ?
ਆਪਣੇ ਪੰ- ਸਮਝ ਲਓ ਵੀ ਪਿੰਡ ਵੱਲੋਂ ਹੀ, ਤੇ ਜਿਹੜੇ ਔਰਤ ਭੈਣਾਂ ਸੀ ਉਹਨਾਂ ਨੂੰ ਵੀ।
ਬਸ ਸਾਰੇ ਪਿੰਡ ਵੱਲੋਂ ਹੀ ਕਰਵਾਇਆ ਗਿਆ। ਉਸ ਵਿੱਚ ਸਰਪੰਚ ਨੂੰ ਰੱਖ ਲਿਆ ਹੁਣ ਅਸੀਂ।
ਤੁਹਾਨੂੰ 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 ਕਿਵੇਂ ਤੁਹਾਨੂੰ ਕਿਵੇਂ ਲੱਗ ਰਿਹਾ ਤੀਆਂ ਦਾ ਮੇਲਾ ਜਿਹੜਾ ਆਪਣੇ
ਹੈਂ ਵੀ ਸਾਨੂੰ ਤਾਂ ਬਹੁਤ ਵਧੀਆ ਰ- ਲੱਗ ਰਿਹਾ ਵੀ ਐਂ ਕਰਕੇ ਵੀ ਕੁੜੀਆਂ ਇਕੱਠੀਆਂ, ਸਭ ਧੀਆਂ ਨੂੰਹਾਂ ਸਭ ਇਕੱਠੀਆਂ ਹੋ ਰਹੀਆਂ।
ਹੈ? ਇਹ ਤੀਆਂ ਭਾਦੋਂ ਚ ਵੀ ਹੁੰਦੀਆਂ ਕਿ ਅੱਗੇ ਤਾਂ ਸਾਉਣ ਚ ਹੁੰਦੀਆਂ?
ਨਹੀਂ ਨਹੀਂ, ਭਾਦੋ ਚ ਤਾਂ ਨਹੀਂ ਵੀ ਇਹ ਪੁੰਨੇ ਵਾਲਾ ਦਿਨ ਰੱਖਿਆ ਗਿਆ, ਜਿਵੇਂ ਆਪਣੇ ਪੁੰਨੇ ਵਾਲੇ ਦਿਨ ਐਰਕੀ
ਭਾਦੋ ਚ ਪੁੰਨਿਆ ਹੁੰਦੀ ਨਾ।
ਬੋਲੀਆਂ
ਗੱਲ ਠਹਿਰ ਕੇ ਆ ਗਿਆ ਹਨਾ ਇਹ, ਤੇ ਪੈ ਤਾਂ ਬੱਲੂ ਇਹ ਸਾਉਣ ਚ ਹੀ ਜਾਂਦੀ ਹੁੰਦੀ ਹੈ, ਪਰ ਇਹ ਰੱਖ ਲਿਆ ਭਾਦੋ ਦੇ ਵਿੱਚ ਪੁੰਨਿਆ ਆ ਗਈ। ਐਂ ਕਰਕੇ ਤੀਆਂ ਕਰੇ ਭਾਦੋ ਚੰਦਰੀ ਵਿਛੋੜੇ ਪਾਵੇ।
ਬੱਲੋ ਦੀ ਕੋਈ ਬੋਲੀ ਆਉਂਦੀ ਹੈ ਤੁਹਾਨੂੰ? ਤੇ ਇੱਥੇ ਤਾਂ ਅੱਜ ਵਿਛੋੜੇ ਦੇ ਦਿਨ ਸੀ, ਬੱਲੋ ਪਈ ਜਾਂਦੇ।
ਹਾਂ, ਅੱਜ ਵਿਛੋੜੇ ਦਾ ਦਿਨ ਅੱਜ ਧੀਆਂ ਦਾ।
ਤੁਸੀਂ ਕੀ ਕਹਿੰਦੇ ਹੋ?
ਹਾਂ, ਅਸੀਂ ਤਾਂ ਕਹਿੰਦੇ ਆ ਬਸ ਆਹ ਹੀ ਆ ਵੀ ਧੀਆਂ ਵਧੀਆ, ਹਰ ਸਾਲ ਇਹ ਆਪਣਾ ਪ੍ਰੋਗਰਾਮ ਲੱਗਣਾ ਚਾਹੀਦਾ।
ਅਸੀਂ ਇਹੀ ਕਹਿੰਦੇ ਆ ਵੀ ਵਧੀਆ ਪ੍ਰੋਗਰਾਮ ਹੋਇਆ ਸਾਡਾ, ਸਾਉਣ ਦਾ ਮਹੀਨਾ ਵਧੀਆ ਤੀਆਂ ਲੱਗੀਆਂ ਤੇ ਭਾਦੋ ਵਿੱਚ ਪੁੰਨਿਆ ਹੀ, ਅਸੀਂ ਇਸ ਦਿਨ ਬੱਲੋ ਪਾ ਰਹੇ ਆ।
ਤੇ ਚਲੋ ਆਓ ਆਪਾਂ ਪਿੰਡ ਦੇ ਸਰਪੰਚ ਸਾਹਿਬ ਨੂੰ ਮਿਲੀਏ, ਉਹ ਖੜੇ ਲੱਗਦੇ ਮੈਨੂੰ,
ਹੋਵੇ। ਹਾਂ, ਸਰਪੰਚ ਬੁਲਾਇਆ ਗਿਆ ਇੱਥੇ।
ਆ ਜਾਓ, ਮਿਲ ਅਸੀਂ ਬੁਲਾਇਆ ਕੱਲ੍ਹ ਦਾ।
ਉਹਨਾਂ ਨੂੰ ਬੁਲਾ ਲਓ ਇੱਥੇ। ਚਲੋ ਆਓ। ਸਰਪੰਚ ਸਾਹਿਬ, ਪਹਿਲਾਂ ਤਾਂ ਮੇਰੇ ਵੱਲੋਂ ਤੁਹਾਨੂੰ, ਪੂਰੇ ਪਿੰਡ ਨੂੰ, ਪੂਰੀ ਪੰਚਾਇਤ ਨੂੰ ਅੱਜ ਦੇ ਦਿਨ ਦੀਆਂ ਤੀਆਂ ਦੀਆਂ ਬਹੁਤ ਬਹੁਤ ਵਧਾਈਆਂ, ਜਿਹੜਾ ਤੁਸੀਂ ਐਡਾ ਵੱਡਾ ਉਪਰਾਲਾ ਕੀਤਾ ਹੈ। ਤੇ ਤੁਹਾਨੂੰ ਇਹ ਕਿਵੇਂ ਲੱਗਿਆ ਤੇ ਕਿਵੇਂ ਸੁੱਝਿਆ ਵੀ ਅਸੀਂ ਇਹ ਉਪਰਾਲਾ ਕਰੀਏ?
ਹਾਂਜੀ, ਪਹਿਲਾਂ ਤਾਂ ਮੈਂ ਸਾਰਿਆਂ ਬੀਬੀਆਂ ਭੈਣਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿਨ੍ਹਾਂ ਇੰਨੇ ਦਿਨਾਂ ਦਾ ਇਹ ਪ੍ਰੋਗਰਾਮ ਕਰ ਰਹੇ ਆ ਨਾ। ਬਾਕੀ ਜੋ ਵੀ ਆਪਾਂ ਹੁਣ ਸਮੇਂ ਦੀ ਲੋੜ ਹੈ, ਇਹ ਆਪਣਾ ਪੁਰਾਤਨ ਸੱਭਿਆਚਾਰ ਆਪਾਂ ਬਚਾ ਕੇ ਰੱਖਣਾ ਜੋ ਵੀ।
ਪਹਿਲਾਂ ਪਹਿਲਾਂ ਤੀਆਂ ਹੋਰ ਹਿਸਾਬ ਦੀਆਂ ਹੁੰਦੀਆਂ ਸੀ, ਹੁਣ ਤੀਆਂ ਤੀਆਂ ਜਿਹੜੀਆਂ ਸਟੇਜਾਂ ਦਾ ਸ਼ਿੰਗਾਰ ਬਣ ਕੇ ਰਹਿ ਗਈਆਂ, ਇਹਨੂੰ ਕਿਵੇਂ ਦੇਖਦੇ ਹੋ
ਹਾਂਜੀ ਹਾਂਜੀ, ਉਹ ਪਹਿਲਾਂ ਵਾਲੀਆਂ ਬਹੁਤ ਵਧੀਆ ਸੀ, ਜਿਵੇਂ ਗਿੱਧਾ ਬੋਲੀਆਂ, ਜਿੱਦਾਂ ਹੁਣ ਡੀਜੇ ਤੇ।
ਹੁਣ ਦੀਆਂ ਕੁੜੀਆਂ ਡੀਜਿਆਂ ਤੇ ਨੱਚਦੀਆਂ।
ਹਾਂਜੀ ਹਾਂਜੀ।
ਤੁਸੀਂ? ਤੁਸੀਂ ਤਾਂ ਪਹਿਲਾਂ ਦੀਆਂ ਤੀਆਂ ਵੀ ਦੇਖੀਆਂ ਜੀ, ਪਹਿਲਾਂ ਦੀਆਂ ਤੀਆਂ ਦਾ ਕੀ ਹੁੰਦਾ ਸੀ, ਕੀ ਸੀ ਜੋ ਉਹਦੇ 'ਚ ਜ਼ਿਆਦਾ ਵਧੀਆ ਕੀ ਸੀ, ਸਾਨੂੰ ਤਾਂ ਆਪ ਨਹੀਂ ਪਤਾ।
ਉਹ ਬਹੁਤ ਵਧੀਆ ਸੀ। ਉਹ ਤਾਂ ਆਪ ਬੋਲੀਆਂ ਪਾਉਂਦੇ ਸੀ, ਆਪ ਨੱਚਦੇ ਸੀ। ਹੁਣ ਡੀਜਿਆਂ ਤੇ ਕੰਮ ਚੱਲ ਪਿਆ। ਹੁਣ ਦੀਆਂ ਕੁੜੀਆਂ ਆਂਦੀਆਂ ਅਸੀਂ ਡੀਜਿਆਂ ਤੇ ਨੱਚਣਾ, ਹੁਣ ਡੀਜਿਆਂ ਤੇ।
ਤੇ ਪਹਿਲਾਂ ਤਾਂ ਇਹ ਵੀ ਹੁੰਦਾ ਸੀਗਾ ਵੀ ਤੀਆਂ ਦੇ ਦਿਨ ਜਿਹੜੇ ਉਹ ਤੋਂ ਸਾਰੇ ਸਾਰੇ ਪਿੰਡ ਦੀਆਂ ਕੁੜੀਆਂ ਆਉਂਦੀਆਂ ਸੀ ਆਪਦੇ ਪੇਕੀ, ਤੇ ਸਾਉਣ ਦੇ ਮਹੀਨੇ 'ਚ ਆ ਕੇ ਕਹਿੰਦੇ ਹੁੰਦੇ ਸੀ ਵੀ ਸੱਸ ਦੇ ਮੱਥੇ ਨਹੀਂ ਲੱਗਣਾ, ਤੇ ਸਾਉਣ ਦੇ ਮਹੀਨੇ ਤੀਆਂ ਲਾਉਂਦੀਆਂ ਸੀ, ਤੇ ਉਸ ਤੋਂ ਬਾਅਦ ਭਾਦੋਂ ਦੇ ਮਹੀਨੇ ਕਹਿੰਦੇ ਸੀ ਵਿਛੜ ਜਾਣਾ ਹੁੰਦਾ।
ਉਹ ਸਾਰੀਆਂ ਕੁੜੀਆਂ ਨੂੰ ਆਪਾਂ ਬੁਲਾਉਂਦੇ ਹੁੰਦੇ ਸੀ। ਹਾਂ, ਹਾਂਜੀ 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 ਹਾਂਜੀ।
ਤੇ ਹੁਣ ਇਹ ਤੀਆਂ ਜਿਹੜੀਆਂ ਭਾਦੋਂ ਚ ਆ ਗਈਆਂ, ਇਹਦਾ ਕੀ ਮਤਲਬ ਲੱਗਦਾ ਮੈਨੂੰ ਰਚਿਆ ਜਾਂ ਨਹੀਂ ਕੁਛ?
ਇਹਦੇ ਤੇ ਫਿਰ ਉਹੀ ਆ ਵੀ ਸਾਉਣ ਵੀਰ ਕਰੇ ਇਕੱਠੀਆਂ, ਭਾਦੋ ਚੰਦਰੀ ਵਿਛੋੜੇ ਪਾਉਂਦੀ।
ਇਹ ਇਹ ਹੁਣ ਤਾਂ ਮੈਨੂੰ ਲੱਗਦਾ ਇਹ ਕਿਸੇ ਨੂੰ ਬੋਲੀਆਂ ਹੀ ਨਹੀਂ ਆਉਂਦੀਆਂ ਹੋਣੀਆਂ।
ਹਾਂਜੀ,
ਨਹੀਂ, ਹੁਣ ਨਹੀਂ ਆਉਂਦੀਆਂ।
ਸੋ ਤੁਹਾਨੂੰ ਆਉਂਦੀਆਂ ਜੀ ਕੋਈ ਬੋਲੀਆਂ ਉਹਨਾਂ ਬਾਰੇ, ਇਹਨਾਂ ਤੀਆਂ ਬਾਰੇ?
ਹੁਣ ਨੀ।
ਆ ਹਾਂਜੀ, ਬਸ ਘੱਟ ਹੀ ਆਉਂਦੀਆਂ ਵੈਸੇ ਮੈਨੂੰ ਤਾਂ।
ਤੁਹਾਨੂੰ ਕੁਛ
ਆਉਂਦੀਆਂ ਜੀ ਜਿੰਨਾ ਕੁ ਸਿੱਖੇ ਆ।
ਸਿੱਖੇ ਆ, ਸੁਣਾਓ ਫਿਰ ਇੱਕ ਅੱਧੀ ਬੋਲੀ।
ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ।
ਹੱਸ ਵੇ ਮਨਾ ਤੇ ਖੇਡ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ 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 ਵੇ ਮਨਾ।
ਨਾ ਮੈਂ ਤੇ ਜੋਗਿੰਦਰ ਲੱਗਦੀਆਂ।
ਤੀਆਂ ਵੇ ਲਵਾਉਣ ਵਾਲਿਆ
ਚੜ ਜਾਊ ਸਾਉਣ ਸਹੁਰੇ ਦੇਣਗੇ ਵੇ ਛੁੱਟੀਆਂ, ਚੜ ਜਾਊ ਸਹੁਰੇ ਦੇਣਗੇ ਵੇ ਛੁੱਟੀਆਂ।
ਹਰਜਿੰਦਰ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ ਨੀ, ਚੁਗ ਚੁਗ ਤੇਰੇ ਨਾਲ ਚ ਲੱਗ ਜਾ, ਰਤਾ ਫਰਕ ਨਾ ਪਾਵਾਂ ਨੀ, ਜਿਹੜੀ ਗੱਲ ਤੂੰ ਕਹਿ ਦੇ ਮੈਂ ਮੁੱਕਰੀ ਨਾ ਖਾਵਾਂ ਨੀ, ਜਿਹੜੀ ਗੱਲ ਤੂੰ ਕਹਿ ਦੇ ਮੈਂ ਮੁੱਕਰੀ ਨਾ ਖਾਵਾਂ
ਇੱਥੇ ਨਾ ਇੱਕ ਬੱਚੇ ਦਾ ਸਨਮਾਨਿਤ ਕਰਨਾ।
ਪ੍ਰੇਮ, ਤੁਸੀਂ ਤਾਂ ਅੱਗੇ ਵੀ ਇਹੋ ਜਿਹੇ ਫੰਕਸ਼ਨ ਦੇਖਦੇ ਹੋਣੇ, ਅੱਜ ਦਾ ਫੰਕਸ਼ਨ ਕਿਵੇਂ ਲੱਗ ਰਿਹਾ?
ਫੰਕਸ਼ਨ ਬਹੁਤ ਵਧੀਆ ਲੱਗ ਰਿਹਾ ਜੀ। ਮੈਂ ਪਿੱਛੇ ਜਿਹੇ ਥੋੜ੍ਹਾ ਟਾਈਮ ਹੋ ਗਿਆ ਜੀ, ਡੋਟ ਪਿੰਡ ਲਾ ਕੇ ਆਇਆ ਤੀਆਂ ਜੀ, ਉੱਥੇ ਬਹੁਤ ਵਧੀਆ ਜੀ ਪ੍ਰੋਗਰਾਮ, ਪਰ ਇੱਥੇ ਪਿੰਡ ਦਾ ਪ੍ਰੋਗਰਾਮ ਇਹ ਤੋਂ ਵੀ ਵਧੀਆ ਜੀ ਇਹ।
ਪਿੰਡ ਦੇ ਫੰਕਸ਼ਨ ਤੇ ਕੋਈ ਜ਼ਿਆਦਾ ਵੱਖਰਾ ਸਕੂਨ ਨਹੀਂ ਮਿਲਦਾ?
ਹਾਂਜੀ, ਪੂਰਾ ਵਧੀਆ ਮਿਲਦਾ ਜੀ। ਪਿੰਡ ਦੀਆਂ ਧੀਆਂ ਭੈਣਾਂ ਆ ਕੇ ਵਧੀਆ ਇੰਜੋਏ ਕਰਦੀਆਂ ਜੀ ਆਪਦਾ। ਉਹ ਸਮਾਂ ਨਹੀਂ ਮਿਲਦਾ ਇਕੱਠੇ ਹੋਣ ਦਾ ਜੀ ਇਹਨਾਂ ਨੂੰ।
ਤੁਹਾਨੂੰ ਕਿਵੇਂ ਲੱਗ ਰਿਹਾ ਅਮਨ ਜੀ?
ਵਧੀਆ, ਬਹੁਤ ਵਧੀਆ।
ਕੀ ਮਹਿਸੂਸ ਕਰਦੇ ਹੋ ਇੱਥੇ ਆ ਕੇ?
ਅਮ ਬਹੁਤ ਵੀ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ।
ਪਿੰਡ ਦੀ ਪੰਚਾਇਤ ਨੇ ਇਹ ਫੰਕਸ਼ਨ ਕਰਵਾਇਆ ਹੈ, ਕਿਵੇਂ ਲੱਗ ਰਿਹਾ ਪਿੰਡ ਦੀ ਪੰਚਾਇਤ ਦਾ?
ਬਹੁਤ ਵਧੀਆ, ਬਹੁਤ ਵਧੀਆ।
ਧੰਨਵਾਦ ਕਰਦੇ ਹੋ।
ਤੈਨੂੰ ਰੱਬ ਲੈਣ ਆਇਆ, ਹੋਰ ਗੱਲ ਕੋਈ ਨੀ। ਮੇਰੇ ਕੋਲ ਬੈਠ ਭਾਵੇਂ ਪਲ ਕੋਈ ਨੀ। ਤੈਨੂੰ ਰੱਬ ਲੈਣ ਆਇਆ, ਹੋਰ ਗੱਲ ਕੋਈ ਨੀ। ਮੇਰੇ ਕੋਲ ਬੈਠ ਭਾਵੇਂ ਪਲ ਕੋਈ ਨੀ। ਤੈਨੂੰ ਪੱਕੀਆਂ ਪਕਾਈਆਂ ਰਾਸ ਨਹੀਂ ਆਉਂਦੀਆਂ ਵੇ, ਜਾ ਕੇ ਉਹਨਾਂ ਕੋਲੋਂ ਪੁੱਛ ਜਿਹੜੇ ਫਿਰਦੇ ਕੁਆਰੇ। ਸਾਰੇ ਪਿੰਡ ਦੀਆਂ ਵੇ, ਸਾਰੇ ਪਿੰਡ ਦੀਆਂ, ਸਾਰੇ ਪਿੰਡ ਦੀਆਂ ਨੂੰਹਾਂ ਵਿੱਚੋਂ ਸੋਹਣਿਆ ਦੇਖ ਤੇਰੀ ਜੱਟੀ, ਤੇਰੀ ਅੱਟੀ ਵਾਲੇ ਵਿੱਚੋਂ ਸੋਹਣਿਆ ਵੇਖ ਤੇਰੇ ਵਾਲੀ, ਤੇਰੇ ਵਾਲੀ ਮਾਰੇ ਲਿਸ਼ਕਾਰੇ। ਸਾਰੇ ਪਿੰਡ ਦੀਆਂ ਨੂੰਹਾਂ ਵਿੱਚੋਂ ਸੋਹਣਿਆ ਵੇਖ ਤੇਰੀ ਜੱਟੀ, ਤੇਰੀ ਜੱਟੀ ਮਾਰੇ ਲਿਸ਼ਕਾਰੇ। ਤੇਰੀ ਸੌਫਟ ਦੀ ਨਾਲ ਸਾਰਾ ਸਾਰਾ ਦਿਨ ਕੰਮ ਕਰੇ ਫਿਰਦਾ ਏ ਵਿਹਲਾ ਮੇਰੇ ਨੱਕ ਵਿੱਚ ਦਮ। ਤੇਰੀ ਸੌਫਟ ਦੀ ਨਾਲ ਸਾਰਾ ਸਾਰਾ ਦਿਨ ਕੰਮ ਕਰੇ ਫਿਰਦਾ ਏ ਵਿਹਲਾ ਮੇਰੇ ਨੱਕ ਵਿੱਚ ਦਮ ਕਰੇ। ਕਲੋਂਦ ਨੀ ਤੇਰਾ ਟਰੀਟ ਬੈਡ ਹੁੰਦਾ ਜਾਂਦਾ, ਨਿੱਕੀ ਨਿੱਕੀ ਗੱਲ ਉੱਤੇ ਕੱਢੇ ਚੰਗਿਆੜੇ।
D J Sunny.
ਦੀਆਂ ਨੂੰਹਾਂ ਵਿੱਚੋਂ ਸੋਹਣਿਆ ਦੇਖ ਤੇਰੀ ਜੱਟੀ, ਤੇਰੀ ਅੱਟੀ ਮਾਰੇ ਲਿਸ਼ਕਾਰੇ।
ਪੈਂਦੀ ਆ ਫਿਰ ਤੱਕ ਚੈਂਪੀਅਨ।
ਸਾਰੇ ਪਿੰਡ ਦੀਆਂ ਨੂੰਹਾਂ ਵਿੱਚੋਂ ਸੋਹਣਿਆ ਵੇਖ ਤੇਰੇ ਵਾਲੀ, ਤੇਰੇ ਵਾਲੀ ਮਾਰੇ ਲਿਸ਼ਕਾਰੇ। ਸਾਰੇ ਪਿੰਡ ਦੀਆਂ ਨੂੰਹਾਂ ਵਿੱਚੋਂ।
ਅੱਖ ਤੇ ਬੰਦੂਕ ਦੋਨੇ ਤਾਂ ਕਰਕੇ ਠੋਕ ਠੋਕ ਮਸਲੇ ਨਬੇੜੇ ਨੇ। ਆਦਤਾਂ ਤੋਂ ਸੋਹਣਿਆ ਪਿਆਰਾ ਨਾਲ ਨੀ ਨਾ ਗੱਡੀ ਮੁੜ ਮੁੜ ਕੁੱਤੀਆਂ ਨੂੰ ਨੇੜੇ ਨੇ।
ਪੁੱਤਰ, ਕੀ ਨਾਮ ਹੈ?
ਹਰਪ੍ਰੀਤ ਕੌਰ ਜੀ।
ਹਰਪ੍ਰੀਤ ਕੌਰ।
ਹਾਂਜੀ।
ਕਿਵੇਂ ਲੱਗਿਆ ਤੀਆਂ ਦਾ ਤਿਉਹਾਰ?
ਬਹੁਤ ਵਧੀਆ ਸਰ।
ਡੀਜੇ ਤੇ ਨੱਚਦੇ ਕਿ ਆਪ ਨੂੰ ਵੀ ਆਉਂਦਾ?
ਆਪ ਨੂੰ ਵੀ ਬਹੁਤ ਆਉਂਦਾ ਜੀ।
ਬਹੁਤ ਆਉਂਦਾ?
ਹਾਂਜੀ।
ਇੱਕ ਅੱਧੀ ਬੋਲੀ ਸੁਣਾ ਫਿਰ।
ਔਰ ਨੱਚੀਆਂ ਦਲਾਨੀਆਂ ਖਾਣੀਆਂ। ਸੱਸਾਂ ਨੂੰ ਤਾਂ ਕਦੇ ਨਿੰਦੀਏ, ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ।
ਤੀਆਂ ਤੀਆਂ ਤੇ ਆਉਣ ਵਾਸਤੇ ਤੁਹਾਨੂੰ ਕਿਹਦਾ ਸਹਿਯੋਗ ਮਿਲਿਆ, ਕਿਹਦੇ ਵੱਲੋਂ ਤੁਹਾਨੂੰ ਪ੍ਰੇਰਿਤ ਕੀਤਾ ਗਿਆ?
ਸਭ ਤੋਂ ਪਹਿਲਾਂ ਤਾਂ ਜੀ ਮੰਮਾ ਦਾ ਹੀ ਮਿਲਿਆ ਤੇ ਉਸ ਤੋਂ ਬਾਅਦ ਸਾਡੇ ਚਾਚੀ ਜੀ, ਸਰਪੰਚ ਸਾਹਿਬ ਤੇ ਬਾਕੀ ਸਾਰੀਆਂ ਸਹੇਲੀਆਂ ਦਾ।
ਸਰਪੰਚ ਸਾਹਿਬ ਦਾ ਕੀ ਸਹਿਯੋਗ ਹੈ ਇੱਥੇ?
ਸਾਰੇ ਹੀ ਸੰਜੋਗ ਹੈ ਜੀ।
ਮੈਨੂੰ ਮੈਨੂੰ- ਨਹੀਂ, ਤੁਸੀਂ ਕਿਉਂ ਵਧੀਆ ਕਹੋਗੇ?
ਮੇਰੇ ਤਾਂ ਚਾਚੀ ਜੀ ਨੇ, ਮੈਂ ਵਧੀਆ ਕਹੂੰਗੀ ਇਹਨਾਂ ਨੂੰ।
ਸਾਰੇ ਲੋਕ ਵਧੀਆ ਕਹੀ ਜਾਂਦੇ ਆ।
ਨਹੀਂ। ਸਾਰੇ ਵਧੀਆ ਕਹਿੰਦੇ ਨੇ, ਹਾਂਜੀ।
ਇਨ- ਇਹਨਾਂ ਨੇ ਕੀ ਕੀਤਾ ਇੱਥੇ ਤੀਆਂ 'ਚ? ਉਪਰਾਲਾ ਜਿਹੜਾ ਸਾਰਾ ਇਹਨਾਂ ਦਾ ਹੀ ਹੈ?
ਹਾਂਜੀ, ਇਹਨਾਂ ਦਾ ਹੀ ਹੈ।
ਠੀਕ ਹੈ।
ਇਕੱਠੇ ਕੀਤਾ ਸਾਰੇ ਪਿੰਡ ਨੂੰ।
ਸਾਰੇ ਪਿੰਡ ਨੂੰ ਇਕੱਠੇ ਕੀਤਾ।
ਹਾਂਜੀ।
ਠੀਕ, thank you.
Thank you.
ਅੱਧੀ ਮੇਰੀ ਫਿਰਦੀ ਖਰੂਦ ਪਾਉਣ ਨੂੰ ਹਰਾਵੇ ਜਾਵੇ ਮਰਦੀ ਮਰਦੀ, ਪਾਣੀ ਪਾਣੀ ਹੋਈ ਜਾਵਾਂ ਮਹਿਰਮਾ, ਖੜੀ ਨਾ ਹੋਵਾਂ ਡਰਦੀ ਡਰਦੀ। ਅਬਰੀ ਨੂੰ ਛਿੜਿਆ ਪਸੀਨਾ ਸੋਹਣਿਆ, ਉੱਤੋਂ ਮੈਨੂੰ ਲੱਗਦੀ ਜੋ ਠੰਡ ਮਾਰਦੀ। ਅੰਦਰੋਂ ਤਾਂ ਮੇਰਾ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾਂ ਮੈਨੂੰ ਸੰਗ ਮਾਰਦੀ। ਹਾਏ, ਅੰਦਰੋਂ ਤਾਂ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾਂ ਮੈਨੂੰ ਸੰਗ ਮਾਰਦੀ। ਮੇਰੇ ਦਿਲ ਵਿੱਚ ਸੀ ਜੋ ਸਭ ਕੁਝ ਅੱਜ ਮੈਂ ਬੋਲ ਰਹੀ ਆਂ, ਇਹਨੂੰ ਹੁਕਮ ਤੂੰ ਸਮਝੀ ਆ ਫਿਰ ਮੇਰੀ ਦੁਹਾਈ ਆਵੇ। ਮੈਨੂੰ ਪਾਕਿਸਤਾਨੀ ਸੂਟ ਸਵਾ ਦੇ ਮਾਹੀਆ ਵੇ। ਸੁੰਨੇ ਸਭ ਸਹੇਲੀਆਂ ਸਟੋਰੀ ਵਿੱਚ ਨੱਕ ਪਾਉਂਦੀਆਂ ਨੇ, ਨਵਾਂ ਸੂਟ ਦੇ ਕੇ ਕਾਲਜਾਂ ਦੁੱਖ ਦਾ।
ਇੱਕ ਲੈ ਦੇ ਮਹਿੰਗਾ ਫੁੱਟ ਵੀ ਅਰਵੀ ਅੜਿਆ ਵੇ, ਮੈਂ ਇੱਕ ਜੁੱਤੀ ਹੈ ਸੱਤ ਵਿਆਹਾਂ ਵਿੱਚ ਪਾਈ ਆਵੇ। ਮੈਨੂੰ ਪਾਕਿਸਤਾਨੀ ਸੂਟ ਸਵਾ ਦੇ ਮਾਹੀਆ ਵੇ, ਸੁੰਨੇ ਕੁੱਟਵੇਂ ਵੰਗਾਂ ਚੜਾ ਦੇ ਮਾਹੀਆ ਵੇ। ਮੈਨੂੰ ਪਾਕਿਸਤਾਨੀ ਸੂਟ ਸਵਾ ਦੇ ਮਾਹੀਆ ਵੇ, ਨਾਲੇ ਸੁੰਨੇ ਕੁੱਟਵੇਂ ਵੰਗਾਂ ਚੜਾ ਦੇ ਮਾਹੀਆ ਵੇ। ਮੇਰੀ ਢੂਈ ਅੱਕੜ ਦੀ ਆ ਸਕੂਟੀ ਤੇ ਇੱਕ ਮਿੰਨੀ ਕੂਪਰ ਵੀ ਮੈਨੂੰ ਭਾਲ ਦੋ, ਨਾਲੇ ਗੋਲਡ ਦਾ ਨੈਕਲੈਸ ਸੋਹਣਿਓ, ਇੱਕ ਚਾਹੀਦਾ ਪਰਸ ਮੈਨੂੰ ਆਲ ਦੋ। ਵੇ ਮੇਰਾ ਤਾਂ ਕੀ ਟੌਰ ਤੇਰੀ ਹੀ ਬਣਨੀ ਆ, ਤੇਰੇ ਯਾਰ ਕਹਿਣਗੇ ਜੱਟ ਦੀ ਪਈ।
ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ ਦੂੰ। ਜੇ ਤੂੰ ਨੱਚੀ ਨਾ ਨੱਚੀ ਨਾ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ ਦੂੰ। ਮਾਰ ਕੇ ਆ ਜਾ ਨੀ ਮੋਰਨੀ ਪਹਿਲਾਂ ਪਾ ਜਾ ਨੀ। ਤੂੰ ਚੰਨਾ ਰਾਤੀ ਬੜਾ ਕੁੱਟੀ ਵੇ ਦੋ ਦੋ ਗਲੀਆਂ ਬਦਲੇ,
ਰਾਤੀ ਬੜਾ ਕੁੱਟੀ ਵੇ ਦੋ ਦੋ ਗਲੀਆਂ ਬਦਲੇ।
ਮੈਂ ਤਾਂ ਸਾਰੀ ਰਾਤ ਨਾ ਸੁੱਤੀ ਵੇ ਦੋ ਦੋ ਗਲੀਆਂ ਬਦਲੇ।
ਮੈਂ ਤਾਂ ਸਾਰੀ ਰਾਤ ਨਾ ਸੁੱਤੀ ਵੇ ਦੋ ਦੋ ਗਲੀਆਂ ਬਦਲੇ।
ਨਿੱਤ ਸ਼ਰਾਬਾਂ ਪੀ ਕੇ ਲੜਦਾ, ਨਿੱਤ ਸ਼ਰਾਬਾਂ ਪੀ ਕੇ ਲੜਦਾ, ਸਿਰ ਚੜ੍ਹ ਕੇ ਓਏ ਤੇਰੇ। ਵੇ ਮੈਂ ਹੋ ਜੂ, ਵੇ ਮੈਂ ਹੋ ਜੂ ਸਾਧਣੀ, ਬਹਿ ਜੂ ਕਿਸੇ ਸਾਧ ਦੇ ਡੇਰੇ।
ਵੇ ਮੈਂ ਹੋ ਜੂ, ਵੇ ਮੈਂ ਹੋ ਜੂ ਸਾਧਣੀ, ਬਹਿ ਜੂ ਕਿਸੇ ਸਾਧ ਦੇ ਡੇਰੇ।
ਵੇ ਮੈਂ ਹੋ ਜੂ ਸਾਧਣੀ, ਬਹਿ ਜੂ ਕਿਸੇ ਸਾਧ ਦੇ ਡੇਰੇ। ਰਾਤੀ ਦਾਰੂ ਪੀ ਕੇ ਆਇਆ ਵਿੱਚ ਡਿੱਗੇ ਸੜਕਾਂ, ਨਾਲੇ ਗਾਲਾਂ ਸਾਨੂੰ ਕੱਢੇ ਨਾਲੇ ਮਾਰੇ ਬੜਕਾਂ। ਅੱਧੀ ਰਾਤੀ ਘਰੇ ਤੂੰ ਵੜਦਾ, ਅੱਧੀ ਰਾਤੀ ਘਰੇ ਤੂੰ ਵੜਦਾ, ਘੁੰਮਦਾ ਚਾਰ ਚੁਫੇਰੇ। ਵੇ ਮੈਂ ਹੋ ਜੂ,
ਵੇ ਮੈਂ ਹੋ ਜੂ, ਵੇ ਮੈਂ ਹੋ ਸਾਧ ਦੇ ਡੇਰੇ।
ਵੇ ਮੈਂ ਹੋ ਜੂ ਸਾਧਣੀ, ਬਹਿ ਜੂ ਕਿਸੇ ਸਾਧ ਦੇ ਡੇਰੇ।
ਗੱਡੇ ਤੇ ਪੰਜਾਬ ਕੁਆਰੇ ਹਾਣੀਆਂ ਵੇ ਮੈਨੂੰ, ਗੱਡੇ ਤੇ ਪੰਜਾਬ ਕੁਆਰੇ ਹਾਣੀਆਂ ਵੇ ਮੈਨੂੰ, ਗੱਡੇ ਤੇ ਪੰਜਾਬ।
ਘੁਮਾ ਦੇ ਹਾਣੀਆਂ ਵੇ ਮੈਨੂੰ ਕੱਲੀ ਦੀ ਪੰਜਾਬ ਘੁਮਾ ਦੇ ਹਾਣੀਆਂ।
ਗੱਲ ਸੁਣ ਹੁਸਨ ਦੀ ਏ ਸਰਕਾਰੇ, ਹੌਲੀ ਆਪ ਤੋਂ ਹਰੇ ਭਾਰੇ।
ਸੂਹੀ ਲੈ ਕੇ ਇੱਕ
ਸੋਹਣੀਏ ਗੱਲੇ ਖੇਤਾਂ ਦੇ ਵਿੱਚ ਬੱਲੇ ਬੱਲੇ, ਤੂਤ ਬੀਜੀ ਸੋਹਣੀਏ ਗੰਨੇ, ਸੈਰ ਮੈਂ ਖੇਤਾਂ ਦੀ ਕਰਵਾ ਦੂੰ, ਨੀ ਭੁੱਲ ਤੇ ਛੱਲੀਆਂ ਆਪ ਖਵਾ ਦੂੰ। ਤੇਰਾ ਤੂੰ ਤਾਂ ਥੱਲੇ ਆਪ ਮੰਜਾ ਦੂੰ ਸੋਹਣੀਏ ਨੀ, ਤੇਰਾ ਤੂੰ ਤਾਂ ਥੱਲੇ ਆਪ ਮੰਜਾ ਦੂੰ ਸੋਹਣੀਏ ਨੀ।
ਸਰਪੰਚ ਸਾਹਿਬ, ਇੰਨਾ ਮਾਨ ਸਤਿਕਾਰ ਮੈਂ ਤਾਂ ਪਹਿਲੀ ਵਾਰ ਵੇਖਿਆ ਹੈ। ਕਿਵੇਂ ਲੱਗ ਰਿਹਾ ਤੁਹਾਨੂੰ?
ਹਾਂਜੀ, ਬਹੁਤ ਵਧੀਆ ਲੱਗ ਰਿਹਾ। ਬਸ ਸਭ ਲੇਡੀਜ਼ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ। ਬਹੁਤ ਪੰਦਰਾਂ ਦਿਨਾਂ ਤੋਂ ਇਹ ਪ੍ਰੋਗਰਾਮ ਚੱਲ ਰਿਹਾ ਤੇ ਬਹੁਤ ਵਧੀਆ ਲੱਗਿਆ। ਆਪਦਾ ਸੱਭਿਆਚਾਰ ਵਾਸਤੇ, ਪੁਰਾਤਨ ਸੱਭਿਆਚਾਰ ਆਪਾਂ ਬਚਾ ਕੇ ਰੱਖਣਾ ਆਪਦਾ।
ਅੱਗੇ ਤੋਂ ਲੋਕਾਂ ਨੂੰ ਕੀ ਸੁਨੇਹਾ ਤੁਹਾਡਾ?
ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਬਾਹਰੇ ਪ੍ਰੇਮ ਪਿਆਰ ਨਾਲ ਰਹੀਏ, ਆਪਦੇ ਪਿਆ- ਪਿੰਡ ਤੋਂ ਹੀ ਆਪਣਾ ਸਾਰਾ ਭਰੱਪਾ ਆਪਣਾ ਜੋ ਵੀ ਹੈ ਸਾਰਾ ਇਕਜੁੱਟ ਹੋ ਕੇ ਰਹੀਏ ਤੇ ਬਸ ਇਦਾਂ ਹੀ ਕੰਮ ਕਾਰ ਹੁੰਦੇ ਰਹਿਣ।
ਸਾਡਾ ਪਿੰਡ ਪੁਰਾਣੇ ਵਿਰਸੇ ਨਾਲ ਬਹੁਤ ਜੁੜਿਆ ਜੀ।
ਬਿਨਾਂ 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 ਪਾਰਟੀਬਾਜ਼ੀ ਤੋਂ ਇਹੋ ਜਿਹੇ ਪ੍ਰੋਗਰਾਮ ਹੋਣੇ ਚਾਹੀਦੇ।
ਓਕੇ ਜੀ, thank
ਹਾਂਜੀ।
ਪੁੱਤ ਬਣ ਵੇਂਦੀ ਮੈਨੂੰ ਬੁੱਢੇ ਤੇ ਜਵਾਨ ਵੇ, ਪੁੱਤ ਬਣ ਵੇਂਦੀ ਮੈਨੂੰ ਬੁੱਢੇ ਤੇ ਜਵਾਨ ਵੇ। ਵੇਖ ਮੇਰੀ ਟੋਰ ਪਈ ਡੋਲਦੇ ਈਮਾਨ ਵੇ, ਵੇਖ ਮੇਰੀ ਟੋਰ ਪਈ ਡੋਲਦੇ ਈਮਾਨ ਵੇ। ਉੱਠ ਤਾਂ ਜੋਗੀਆਂ ਦੀ ਹੋਸ਼ ਮੈਂ ਭੁਲਾਈ ਰਾਤ ਨੂੰ ਵੇ, ਅੱਗ ਪਾਣੀਆਂ ਜਹਾਣੀਆਂ ਮੈਂ ਲਾਈ ਰਾਤ ਨੂੰ। ਓਏ ਅੱਗ ਪਾਣੀਆਂ ਚ ਮਰ ਗਈ ਪਾਣੀਆਂ ਜਹਾਣੀਆਂ ਮੈਂ ਲਾਈ ਰਾਤ ਨੂੰ।
ਮੈਂ ਤਾਂ ਡਰ ਗਈ।
ਖੜ ਜਾਂਦੇ ਰਾਹੀ ਮੇਰੀ ਸੁਣ ਕੇ ਆਵਾਜ਼ ਵੇ, ਖੜ ਜਾਂਦੇ ਰਾਹੀ ਮੇਰੀ ਸੁਣ ਕੇ ਆਵਾਜ਼ ਵੇ। ਸੋਨੇ ਤੇ ਸੁਹਾਗਾ ਪੈਰੀ ਝਾਂਜਰਾਂ ਦਾ ਸਾਜ਼ ਵੇ, ਸੋਨੇ ਤੇ ਸੁਹਾਗਾ ਪੈਰੀ ਝਾਂਜਰਾਂ ਦਾ ਸਾਜ਼ ਵੇ।
ਤਾਲ ਵਿੱਚ ਗਿੱਧਾ ਜੇ ਤੂੰ ਪਾਉਣਾ ਨਹੀਂ ਜਾਣਦੀ, ਲੱਕ ਨਾਲ ਠੁਮਕਾ ਜੇ ਲਾਉਣਾ ਨਹੀਂ ਜਾਣਦੀ। ਤਾਲ ਵਿੱਚ ਗਿੱਧਾ ਜੇ ਤੂੰ ਪਾਉਣਾ ਨਹੀਂ ਜਾਣਦੀ, ਲੱਕ ਨਾਲ ਠੁਮਕਾ ਲਾਉਣਾ ਨਹੀਂ ਜਾਣਦੀ। ਉਹ ਬੋਲੀ ਪਾ ਕੇ ਬੋਲ ਜੇ ਤੈਨੂੰ ਚੱਕਣਾ ਨਹੀਂ ਆਉਂਦਾ। ਤੂੰ ਕਾਦੀ, ਤੂੰ ਕਾਦੀ, ਤੂੰ ਕਾਦੀ, ਤੂੰ ਕਾਦੀ ਪੰਜਾਬਣ ਜੇ ਤੈਨੂੰ ਨੱਚਣਾ ਨਹੀਂ ਆਉਂਦਾ। ਤੂੰ ਕਾਦੀ, ਤੂੰ ਕਾਦੀ ਪੰਜਾਬਣ ਜੇ ਤੈਨੂੰ ਨੱਚਣਾ ਨਹੀਂ ਆਉਂਦਾ।
ਮਾਤਾ, ਕਿਵੇਂ ਲੱਗਦਾ ਤੁਹਾਨੂੰ ਤੀਆਂ ਦਾ ਤਿਉਹਾਰ, ਕਿਵੇਂ ਲੱਗਿਆ ਅੱਜ ਇੱਥੇ ਆਏ ਹੋ ਤੁਸੀਂ ਤੀਆਂ ਦੇਖਣ?
ਬਹੁਤ ਵਧੀਆ ਵੀਰੇ, ਬਾਹਲਾ ਵਧੀਆ, ਬਾਹਲਾ ਸੋਹਣਾ ਹੈ ਕਾਰੋਬਾਰ, ਬਹੁਤ ਸੋਹਣਾ ਆਪਣੇ ਬਣ ਲੱਗਿਆ ਕੁੜੀਆਂ।
ਤੁਹਾਡੇ ਵੇਲੇ ਵੀ ਐਂ ਹੁੰਦਾ ਸੀ?
ਹਾਂ ਜੀ, ਸਾਡੇ ਵੇਲੇ ਤਾਂ ਇੱਦੋਂ ਵੀ ਸਾਡਾ ਤਾਂ ਬਾਹਲਾ ਹੀ ਹੁੰਦਾ ਸੀ।
ਨਹੀਂ, ਹੁਣ ਤਾਂ ਡੀਜੇ ਲੱਗਿਆ ਹੈ। ਤੁਹਾਡੇ ਵੇਲੇ ਵੀ ਡੀਜੇ ਲੱਗਦਾ ਸੀ?
ਹਾਂ, ਹੁਣ ਲੱਗਿਆ ਠੀਕ ਆ, ਬਹੁਤ ਵਧੀਆ। ਹੁਣ ਵੀ ਸੋਹਣਾ ਲੱਗਿਆ, ਵਧੀਆ। ਅੱਗੇ ਵੀ ਹੁਣ ਅੱਗੇ ਜ਼ਮਾਨਾ ਥੋੜਾ ਜਿਹਾ ਹੋਰ ਹੁੰਦਾ ਸੀ।
ਅੱਗੇ ਤਾਂ ਪਿੱਪਲਾਂ ਹੇਠਾਂ ਲੱਗਦੀਆਂ ਹੁੰਦੀਆਂ ਸੀ, ਛੱਪੜਾਂ ਤੇ ਤੀਆਂ ਲੱਗਦੀਆਂ ਸੀ।
ਪਿੱਪਲਾਂ ਥੱਲੇ। ਹਾਂ, ਜਿਵੇਂ ਅੱਜ ਪਿਛਲਾ ਦਿਨ ਆ, ਜਦੋਂ ਅੱਗੇ ਪਿਛਲਾ ਦਿਨ ਹੁੰਦਾ ਸੀ ਨਾ, ਮੁੰਡੇ ਹੁੰਦੇ ਸੀ, ਇੱਕ ਪਾਸੇ ਮੁੰਡਿਆਂ ਨੇ ਬਾਹਾਂ ਫੜ ਕੇ ਭੱਜਣਾ, ਇੱਕ ਪਾਸੇ ਕੁੜੀਆਂ ਨੇ। ਮੁੰਡਿਆਂ ਨੇ ਕਰਦੇ ਆਉਣਾ ਕੱਢ ਕਬਾਡੀ, ਕੌੜ ਕਬਾਡੀ, ਕੁੜੀਆਂ ਨੇ ਕਦੇ ਕੁੜੀਆਂ ਨੇ ਕਹਿਣਾ ਬੱਲੋ ਬੱਲੋ ਬੱਲੋ।
ਹੁਣ ਕੋਈ ਬੋਲੀ ਆਉਂਦੀ ਹੈ ਤੁਹਾਨੂੰ ਆ ਤੀਆਂ ਦੀ?
ਹਾਂ ਹਾਂ, ਬਹੁਤ ਸੋਹਣੀਆਂ ਜੀ।
ਹੁਣ ਆਉਂਦੀ ਆ ਕੋਈ?
ਹਾਂ
ਸੁਣਾਓ ਕੋਈ ਬੋਲੀ।
ਹਾਂ,
ਕੋਈ ਬੋਲੀ ਆਉਂਦੀ ਹੈ?
ਬੋਲਿਓ ਮੈਂ ਪਾਈ ਉਹ ਕੁੜੀਆਂ ਨੇ ਚੱਕੀ ਨੀ। ਬੋਲੀਆਂ ਬਥੇਰੀਆਂ ਆਉਂਦੀਆਂ।
ਹੋ ਤੇਰੀਆਂ ਗੱਲਾਂ ਗੱਲਾਂ ਵਿੱਚ ਹੋਏ ਨੀ ਮੁੰਡੇ ਵੇਖ ਸ਼ਰਾਬੀ ਹੋਏ, ਤੂੰ ਡਿੰਪਲ ਕਿਉਂ ਲੁਕਾਉਣੀ ਆ?
ਹੋ
ਕਾਲੀ ਐਨਕ ਨਾ ਲਾਇਆ ਕਰ, ਤੇਰੀਆਂ ਇੰਨੀਆਂ ਸੋਹਣੀਆਂ ਅੱਖਾਂ ਅੱਖਾਂ ਵੇਖਣਾ ਚਾਹੁੰਦੇ ਲੱਖਾਂ ਨੀ, ਅੱਖਾਂ ਕਿਉਂ ਛੁਪਾਉਣੀ ਆ? ਅੱਖਾਂ ਕਿਉਂ ਛੁਪਾਉਣੀ ਆ? ਕਾਲੀ ਐਨਕ ਨਾ ਲਾਇਆ ਕਰ ਨੀ, ਤੂੰ ਪਹਿਲਾਂ ਹੀ ਸੋਹਣੀ ਆ। ਮੇਕਅਪ ਨਾ ਲਾਇਆ ਕਰ ਨੀ, ਤੂੰ ਪਹਿਲਾਂ ਹੀ ਸੋਹਣੀ ਆ। ਬਹੁਤੀ ਮੇਕਅਪ ਨਾ ਲਾਇਆ ਕਰ ਨੀ, ਤੂੰ ਪਹਿਲਾਂ ਹੀ ਸੋਹਣੀ ਆ। ਬਿਊਟੀ ਪਾਰਲਰ ਨਾ ਜਾਇਆ ਕਰ ਨੀ, ਤੂੰ ਪਹਿਲਾਂ ਹੀ ਸੋਹਣੀ ਆ। ਬਿਊਟੀ ਪਾਰਲਰ ਨਾ ਜਾਇਆ ਕਰ ਨੀ, ਤੂੰ ਪਹਿਲਾਂ ਹੀ ਸੋਹਣੀ ਆ। ਨੀ ਤੇਰੀਆਂ ਗੱਲਾਂ ਗੱਲਾਂ।
ਮੈਂ ਵੀ ਤਾਂ ਸਿੰਗਲ ਕੁੜੀਏ, ਮੈਂ ਵੀ ਅੱਜ ਫਿਰਾਂ ਕੁਵਾਰਾ। ਤੇਰਾ ਕਾਲਾ ਕਾਲਾ ਜਾਨ ਕੱਢਦਾ ਮਸਕਾਰਾ, ਜਿਵੇਂ ਚੁਕਾ ਕੇ ਤੁਰਦੀ ਮੁੰਡਿਆਂ ਤੋਂ ਦਿਲਦੀ ਸਾਰਾ। ਸੂਟ ਤੇਰਾ ਕਾਲਾ ਕਾਲਾ, ਜਾਨ ਕੱਢਦਾ ਮਸਕਾਰਾ, ਜਿਵੇਂ ਚੁਕਾ ਕੇ ਤੁਰਦੀ ਮੁੰਡਿਆਂ ਤੋਂ ਦਿਲਦੀ ਸਾਰਾ।
ਨੀ ਤੂੰ ਜਦੋਂ ਕੋਲ ਦੀ ਲੰਘੇ, ਮੇਰਾ ਝੱਟ ਕਾਲਜਾ ਡੰਗੇ। ਤੇਰੀ ਤੇਰੀ ਤੇਰਾ ਦਸ ਕਦੋਂ ਤੂੰ ਲਾਇਆ, ਗੱਲ ਸੁਣ ਜਾਨੀ ਮੇਰੀ, ਗੱਲ ਸੁਣੀ। ਜਾਵੇਂ ਮੈਂ ਅੱਜ ਖਿਲਾਰੀ ਕਰਕੇ ਵੇਖੀ ਜਾਨ ਸ਼ਿਕਾਰੀ, ਅੱਖ ਨਹੀਂ ਓ ਰੱਜਦੀ। ਉਹ ਦਿਲ ਚ ਫਰੂਟ ਵੱਜਦੀ, ਉਹ ਵੱਜਦੀ, ਦਿਲ ਚ ਫਰੂਟ ਵੱਜਦੀ, ਉਹ ਵੱਜਦੀ, ਦਿਲ ਚ ਫਰੂਟ ਵੱਜਦੀ।
ਗਲੇ ਵਿੱਚ ਪੈ ਗਈ, ਹੱਥ ਵਿੱਚ ਇੱਕੋ ਚੂੜੀ ਰਹਿ ਗਈ। ਬਹਿ ਗਈ ਥੱਕ ਹਾਰ ਕੇ ਸਾਰੀਆਂ ਜੱਟੀ ਕੱਲੀ ਪਿੜ ਵਿੱਚ ਰਹਿ ਗਈ। ਬਹਿ ਗਈ ਥੱਕ ਹਾਰ ਕੇ ਸਾਰੀਆਂ ਜੱਟੀ ਕੱਲੀ ਪਿੜ ਵਿੱਚ ਰਹਿ ਗਈ। ਰੈੱਡ ਕਲਰ ਦਾ ਜੱਟੀ ਦੇ ਵੇੜੇ ਵਿੱਚ ਵਾਲੇ ਝੁੰਮਦੇ, ਉਹ ਕਿੱਦਾਂ ਪਾਉਂਦੀ ਨੇ ਦੰਦਾਂ ਵਿੱਚ ਤੋਂ।
ਪੈਂਦੀ ਆ ਫਿਰ।